देना भैया, हरवा हो।
अपने आप लो।
चलो, आ जाओ।
ਦੇਖਿਓ ਜੀ ਇੱਧਰ। ठीक है।
ਚਲੋ ਜੀ।
ਖੜ੍ਹ ਜਾਓ।
ਭਾਈ, ਭਾਈ, ਭਾਈ,
ਆਜੋ, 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 ਆਜੋ।
एक मिनट सर, एक मिनट। सर, मोबाइल पीछे ले लो।
जी सर।
हाँ जी सर। हाँ जी, हाँ जी।
ਸਰਦਾਰ ਕੁਲਵੰਤ ਸਿੰਘ ਜੀ ਜਿੰਦਾਬਾਦ। ਸਾਡੇ MLA ਸਾਹਿਬ ਜਿੰਦਾਬਾਦ। ਕੁਲਵੰਤ ਸਿੰਘ ਜੀ ਜਿੰਦਾਬਾਦ।
ਡਾਕਟਰ ਸਾਹਿਬ, ਬਹਿ ਜਾਓ, ਆਜੋ, ਆਜੋ।
ਆਓ, ਆ ਜਾ।
हाँ, जितने भी लोग आए हैं, सरदार कुलवंत सिंह जी पहुंच चुके हैं। ये जो बरियाली रोड है, गुरुद्वारा साहब से लेकर के बरियाली रोड तक जो है, इसका इन्हीं के कर कमलों द्वारा जो है इसका शुभारंभ किया गया। तो मैं बहुत ही आभारी हूँ सरदार कुलवंत सिंह जी का कि अपना वो समय निकाल करके इस रोड का शुभारंभ करवाने के लिए आ गए। मैं कुछ लोग साथ में आए हुए हैं कॉलोनी की तरफ से और ब्लॉक बलौंगी कॉलोनी की तरफ से और पिंड के कॉलोनी की तरफ से बहुत बहुत धन्यवाद। और मैं निवेदन करूंगा सरपंच साहब को कि सरदार मक्खन सिंह जी को कि वो इस यहाँ के बारे में थोड़ा इनको अवगत कराएं और कहाँ से कहाँ रोड बन रहा है। कि सुनने में आया कि यहाँ जो पेड़ है वहीं तक खत्म हो रहा है, लेकिन जो रोड है 30 मीटर की दूरी सिर्फ वहाँ पर बाकी रहती है। तो मैं कॉलोनी की तरफ से पूरे लोगों की तरफ से मैं आपसे जरूर आग्रह करूंगा कि एक बार उसके ऊपर जो निगाह मारें, क्योंकि 30 मीटर की दूरी कुछ भी नहीं होती है। उसके बगैर बच्चे भी गिरने लगते हैं, हमारे बूढ़े बुजुर्ग जितने भी माताएं बहनें हैं, स्लिप करता गिर जाते हैं। तो उसको भी जरा वो ध्यान में रखें, अगर हो सके तो उसको इसी के साथ उसको पूरा करा दें। तो मैं सरदार मक्खन जी से निवेदन करूंगा कि वो आकर के पूरी कॉलोनी के बारे में MLA साहब को अवगत कराएं।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਪਿੰਡ ਬਲੌਂਗੀ ਵਾਸੀਆਂ ਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਹਲਕੇ ਦੇ MLA ਸਾਹਿਬ ਮਾਨਯੋਗ ਸਰਦਾਰ ਕੁਲਵੰਤ ਸਿੰਘ ਜੀ, ਜਿਹੜੇ ਇੱਥੇ ਸਾਡੇ ਏਰੀਏ 'ਚ ਪਹੁੰਚੇ ਨੇ ਔਰ ਸਾਡੀ ਡਿਵੈਲਪਮੈਂਟ ਦੇ ਜਿੰਨੀ ਵੀ ਹੈ, ਸਾਰੀ ਇਹਨਾਂ ਦੀ ਬਦੌਲਤ ਜਿਹੜੀ ਹੋ ਰਹੀ ਹੈ। ਸਾਰਿਆਂ ਤੋਂ ਪਹਿਲਾਂ ਇਹਨਾਂ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੀ ਪੂਰੀ ਪੰਚਾਇਤ ਦਾ, ਪਿੰਡ ਦੀ ਪੂਰੀ ਪੰਚਾਇਤ ਦਾ, ਸਾਡੇ MC ਸਾਹਿਬਾਨ ਦਾ, ਮੋਹਤਬਰ ਬੰਦੇ ਵੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਉਹ ਲਾਈ ਹੋਈ ਫੋਟੋ ਮੈਂ ਸਾਹਮਣੇ ਦੇਖ ਰਿਹਾ ਸੀ, ਭਾਵੇਂ ਦੇਖੋ ਪਿੱਛੇ ਮੁੜ ਕੇ ਫੋਟੋ ਲੱਗੀ ਹੋਈ, ਤਪੇ ਦੌੜਨਾ ਇਹਨਾਂ ਨੇ, ਇੱਥੇ ਨਹੀਂ ਖੜਨਾ, ਇਹਨਾਂ ਦਾ ਕੋਈ ਸਟੈਂਡ ਨਹੀਂ ਹੈ, ਨਾ ਖੜ ਸਕਦੇ, ਕਿਉਂਕਿ ਇਹਨਾਂ ਨੇ ਜੋ ਕਰਿਆ ਠੱਗੀ ਠੋਰੀ ਤੇ ਕੀਤਾ। ਬਲੌਂਗੀ ਦੇ ਗਊਸ਼ਾਲਾ ਦੇ ਨਾਂ ਤੇ, ਜਿਹੜਾ ਬੰਦਾ ਗਊਸ਼ਾਲਾ ਦੇ ਨਾਂ ਤੇ ਜ਼ਮੀਨ ਦੱਬ ਸਕਦਾ, ਉਹ ਅਸੀਂ ਕੀ ਆਸ ਰੱਖਦੇ? ਇਹ ਇਨਸਾਨ ਅੱਜ ਤੋਂ 25-30 ਸਾਲ ਪਹਿਲਾਂ ਇੱਕ ਛੋਟੀ ਜਿਹੀ ਗੱਡੀ ਲੈ ਕੇ ਮੋਹਾਲੀ ਚ ਆਇਆ ਸੀ, ਅੱਜ ਅਰਬਾਂ ਖਰਬਾਂ ਦਾ ਮਾਲਕ ਬਣ ਗਿਆ ਸਾਡੀ ਵੋਟਾਂ ਦੇ ਸਿਰ ਤੇ। ਕਹਿਣ ਦੇ ਭਾਵ, ਇਹਨੂੰ ਜਿਹੜੀ ਸਿਆਸਤ ਨੂੰ ਇਹਨੇ ਆਪਣੀ ਦੁਕਾਨਦਾਰੀ ਸਮਝੀ ਹੈ, ਆਪਣਾ ਬਿਜ਼ਨਸ ਸਮਝਿਆ, ਜਦ ਕਿ ਇਹ ਇੱਕ ਸੇਵਾ ਦਾ ਮੁੱਦਾ ਹੈਗਾ। ਜੋ ਲੋਕ ਸਿਆਸਤ ਨੂੰ ਸੇਵਾ ਸਮਝ ਕੇ ਕੰਮ ਕਰਦੇ ਹੈ, ਉਹਨਾਂ ਵਿੱਚ ਸਾਡੇ MLA Kulwant Singh Mohali. ਜੇਕਰ ਚੋਰਾਂ ਦੀ ਟੀਮ ਦੇਖਣੀ ਹੈ, ਉਹ ਤੁਹਾਨੂੰ ਪਤਾ ਹੀ ਹੈ ਕਿਹੜੀ ਹੈਗੀ। ਮੈਂ ਤਾਂ ਇਹੀ ਬੇਨਤੀ ਕਰਦਾ, MLA ਸਾਹਿਬ ਨੂੰ ਵੀ ਕਹਿਣਾ, ਜਿਹੜੀ ਮੇਰੇ ਵੀਰ ਜੀ ਨੇ ਕਿਹਾ ਥੋੜ੍ਹੀ ਜਿਹੀ ਰਹਿੰਦਾ ਰਸਤਾ, MLA ਸਾਹਿਬ ਅੱਜ ਐਲਾਨ ਕਰਕੇ ਜਾਓਗੇ, ਤੁਹਾਨੂੰ ਗਰੰਟੀ ਦੇਣਾ ਇਸ ਗੱਲ ਦੀ, ਕਿਉਂਕਿ ਸਾਨੂੰ ਮਾਣ ਹੁੰਦਾ ਤੇ ਸਾਨੂੰ ਭਰੋਸਾ ਹੁੰਦਾ ਇਸ ਗੱਲ ਦਾ। ਜੇ ਦੂਜੀ ਜਮਾਤ ਹੁੰਦੀ, ਉਹਨੇ ਜੋ ਹੈ ਹੜੱਪ ਕਰ ਜਾਣਾ ਸੀ। ਇਸ ਕਰਕੇ ਸਮਾਂ ਬਹੁਤ ਥੋੜ੍ਹਾ, ਨਹੀਂ ਗੱਲਾਂ ਤੁਹਾਡੇ ਨਾਲ ਬਹੁਤ ਕਰਨੀਆਂ ਸੀ। ਸਾਡੀ ਸੋਚ ਹੈ ਇਲਾਕੇ ਦੀ ਡਿਵੈਲਪਮੈਂਟ, ਇਮਾਨਦਾਰੀ ਨਾਲ ਕੰਮ ਕਰਨਾ, ਸਾਫ਼ ਸੁਥਰੀ ਛਵੀ ਰੱਖਣੀ, ਇੱਜ਼ਤ ਬਰਕਰਾਰ ਰੱਖਣੀ। ਇਸੇ ਆਸ ਨਾਲ MLA ਸਾਹਿਬ ਸਿਆਸਤ 'ਚ ਆਏ ਹੈ। ਅਸੀਂ ਉਹਨਾਂ ਦੀ ਟੀਮ ਦੇ ਮੈਂਬਰ ਨੇ। ਸਾਨੂੰ ਵੀ MLA ਸਾਹਿਬ ਇਹੀ ਸਿੱਖਿਆ ਦਿੰਦੇ ਵੀ ਦੇਖਿਓ, ਕਰਪਟ ਤੋਂ ਦੂਰ ਰਹੋ, ਝੂਠੇ ਤੋਂ ਦੂਰ ਰਹੋ, ਬੇਈਮਾਨੀ ਤੋਂ ਦੂਰ ਰਹੋ, ਜੇਕਰ ਆਪਾਂ ਸਾਫ਼ ਸੁਥਰੀ ਜ਼ਿੰਦਗੀ ਬਤੀਤ ਕਰਨੀ ਹੈ। ਸਰਪੰਚ ਸਾਹਿਬ ਬੇਨਤੀ ਕਰ ਰਹੇ ਸੀ ਪਿੰਡ ਬਲੌਂਗੀ ਦੀ, ਸਾਡੀ ਸਰਕਾਰ ਦੇ 2 ਸਾਲ ਪਏ ਨੇ।
ਮੈਂ ਮਾਣ ਤੇ ਭਰੋਸਾ ਦਿੰਦਾ ਵੀ ਇਹ ਸਾਰੇ ਜੋ ਕੱਚੇ ਰਸਤੇ ਨੇ, 2 ਸਾਲ 'ਚ ਸਭ ਪੱਕੇ ਬਣਨਗੇ। ਔਰ ਤੁਸੀਂ ਇਸ ਗੱਲ ਦਾ ਮਾਣ ਕਰਨਗੇ, ਜਿਹੜਾ ਰਸਤਾ ਇੱਕ ਵਾਰੀ ਬਣ ਗਿਆ, ਉਹ 10 ਸਾਲ ਟੁੱਟੂਗਾ ਨਹੀਂ। ਮੈਂ ਇੰਨਾ ਕਹਿੰਦਾ ਹੋਇਆ MLA ਸਾਹਿਬ ਦਾ, ਸਰਪੰਚ ਸਾਹਿਬ ਮੱਖਣ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਬੁਲਾ ਕੇ ਮਾਣ ਬਖਸ਼ਿਆ। MLA ਸਾਹਿਬ ਦਾ ਧੰਨਵਾਦ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਨੀਂਹ ਪੱਥਰ ਰੱਖ ਕੇ ਪਿੰਡ ਬਲੌਂਗੀ ਨੂੰ ਤਰੱਕੀਆਂ ਵੱਲ ਤੋਰਿਆ। ਇੰਨਾ ਕਹਿਣਾ ਫਤਿਹ ਬੁਲਾਨਾ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
अब मैं
ਇਸ ਪਿੰਡ ਦੇ ਸਰਪੰਚ ਸਾਹਿਬਾ ਜਸਵਿੰਦਰ ਕੌਰ ਜੀ, ਬਲੌਂਗੀ ਪਿੰਡ ਦੇ ਸਰਪੰਚ ਨੇ, ਜਿਨ੍ਹਾਂ ਦੀ ਦੇਖ ਰੇਖ ਹੇਠ ਅੱਜ ਇਹ ਪ੍ਰੋਗਰਾਮ ਹੋ ਰਿਹਾ ਤੇ ਨਾਲ ਇਹਨਾਂ ਦੇ ਪਤੀ ਹੁਣੇ ਹੁਣੇ ਬੋਲ ਕੇ ਗਏ ਨੇ ਮੱਖਣ ਸਿੰਘ ਜੀ, ਬੜਾ ਮਿਹਨਤੀ ਨੇ ਲਗਾਤਾਰ। ਮੇਰੇ ਤੋਂ ਵੱਧ ਤੁਹਾਨੂੰ ਪਤਾ ਹੈ ਵੀ ਇਹ ਕਿੰਨੀ ਤੁਹਾਡੀ ਸੇਵਾ ਦੇ ਵਿੱਚ ਹਰ ਵੇਲੇ ਹਾਜ਼ਰ ਜਿਹੜੇ ਰਹਿੰਦੇ ਨੇ ਮੱਖਣ ਸਿੰਘ ਜੀ। ਔਰ ਨਾਲ ਹੀ ਮੈਨੂੰ ਤਾਂ ਲੱਗਦਾ ਨਹੀਂ ਸੀ, ਪਰ ਸਾਡੇ ਪਿੰਡ ਨੇ ਮੈਨੂੰ ਬੜਾ ਅੱਛਾ ਲੱਗਦਾ ਹੈ, ਗੁਰਸਿੱਖ ਨੇ ਔਰ ਹਮੇਸ਼ਾ ਹੀ ਰਹਿੰਦੇ ਨੇ ਨਾਲ ਨਾਲ ਸਾਡੇ। ਇਹ ਰਵਿੰਦਰ ਸਿੰਘ ਜੀ, ਡਿਸਟ੍ਰਿਕਟ ਪਬਲਿਕ ਰਿਲੇਸ਼ਨ ਅਫਸਰ, ਲੋਕ ਸੰਪਰਕ ਕਹਿੰਦੇ ਜਿਹਨੂੰ ਆਪਾਂ, ਉਹਦੇ ਅਫਸਰ ਨੇ ਇਹ। ਮਸੀਹ ਜੀ, ਜਿਨ੍ਹਾਂ ਦੇ ਦੇਖ ਰੇਖ ਹੇਠ ਕੰਮ ਹੋਣਾ ਹੈ, JE ਨੇ, ਉਹ ਵੀ ਇੱਥੇ ਮੌਜੂਦ ਨੇ, ਬੜੇ ਹਿੰਮਤੀ ਨੇ। ਵੈਸੇ ਤਾਂ 72 ਪਿੰਡ ਇਹਨਾਂ ਨੂੰ ਦਿੱਤੇ ਹੋਏ ਨੇ ਇਕੱਲਿਆਂ ਨੂੰ, ਇਹ ਹੈ ਤਾਂ ਬੜਾ ਮੁਸ਼ਕਿਲ ਕੰਮ, ਪਰ ਫਿਰ ਵੀ ਇਹ ਨਿਭਾਈ ਜਾਂਦੇ ਨੇ, ਬੜੀ ਅੱਛੀ ਗੱਲ ਆ। ਮੈਨੂੰ ਮਾਣ ਆ ਵੀ ਪੰਚ ਤੇ ਸਰਪੰਚ ਸਾਰੇ ਪਿੰਡਾਂ ਜਦੋਂ ਅਸੀਂ ਜਾਂਦੇ, ਸਾਡੇ ਨਾਲ ਹੀ ਰਹਿੰਦੇ ਆ। ਵੱਡੀ ਗਿਣਤੀ ਵਿੱਚ ਸਰਪੰਚ, ਪੰਚ ਤੇ ਸਾਡੇ ਜਿਹੜੇ ਬਲਾਕ ਪ੍ਰਧਾਨ ਨੇ, ਉਹ ਮੇਰੇ ਨਾਲ ਆਏ ਤੇ ਮੇਰੀ ਟੀਮ ਤੇ ਮੇਰੇ ਸਾਹਮਣੇ ਬੈਠੇ ਮੇਰੇ ਕਲੋਨੀ ਦੇ ਬਹੁਤ ਹੀ ਸਤਿਕਾਰਯੋਗ ਨਿਵਾਸੀਓ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਵੀ ਅੱਜ ਆਪਾਂ ਨੇ ਸਾਰਿਆਂ ਨੇ ਰਲ ਮਿਲ ਕੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਕੰਮ ਜਿਹੜਾ ਸ਼ੁਰੂ ਕੀਤਾ ਗਲੀਆਂ ਨਾਲੀਆਂ ਦਾ। ਔਰ ਇਹ ਗਲੀਆਂ ਨਾਲੀਆਂ 30 ਲੱਖ ਰੁਪਏ ਦੀ ਲਾਗਤ ਦੇ ਨਾਲ ਬਣਨ ਜਾ ਰਹੀਆਂ ਨੇ। ਔਰ ਇਹ ਚਾਰ ਗਲੀਆਂ ਦੇ ਵਿੱਚ ਜਿਹੜੀ 60 mm ਦੀ ਪੇਵਰ ਆ ਜਿਹੜੀ, ਜਿਹਦੀ ਬੜੀ ਡਿਮਾਂਡ ਆ, ਤੁਸੀਂ ਸਾਰੇ ਹੀ ਕਹਿੰਦੇ ਵੀ ਸਾਡੇ ਤਾਂ ਜੀ ਪੇਵਰ ਲੱਗਣੀ ਚਾਹੀਦੀ ਆ, ਤੇ ਉਹ 60 mm ਦੀ ਪੇਵਰ ਦੇ ਨਾਲ ਜਿਹੜੀਆਂ ਇਹ ਗਲੀਆਂ ਨਾਲੀਆਂ ਨੇ, ਇਹ ਬਣਾਈਆਂ ਜਾ ਰਹੀਆਂ ਨੇ। ਔਰ ਜਦੋਂ ਇਹ ਬਣ ਕੇ ਤਿਆਰ ਹੋ ਗਈਆਂ, ਤੁਸੀਂ ਸਮਝ ਲਓ ਬਈ 10 ਸਾਲ ਤੱਕ ਘੱਟੋ ਘੱਟ ਤੁਸੀਂ ਆਰਾਮ ਦੇ ਨਾਲ ਇੱਥੇ ਰਹਿ ਸਕੋਗੇ ਤੇ ਕੋਈ ਕਿਸੇ ਕਿਸਮ ਦੀ ਤਕਲੀਫ ਆ ਜਿਹੜੀ ਉਹ ਤੁਹਾਨੂੰ ਬਿਲਕੁਲ ਨਹੀਂ ਆਉਣ ਦਿੱਤੀ ਜਾਊਗੀ। ਜਿੱਦਾਂ ਮੱਖਣ ਸਿੰਘ ਨੇ ਤੁਹਾਨੂੰ ਦੱਸਿਆ ਵੀ ਜਦੋਂ ਦੀ ਸਾਡੀ ਸਰਕਾਰ ਬਣੀ ਆ, ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਅਸੀਂ ਲਗਾਤਾਰ ਕੰਮ ਕਰ ਰਹੇ ਹਾਂ, ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਆ। ਮੱਖਣ ਸਿੰਘ ਤੁਹਾਨੂੰ ਦੱਸਿਆ ਵੀ ਬਲੌਂਗੀ ਪਿੰਡ ਦੀ ਫਿਰਨੀ ਮੇਰਾ ਖਿਆਲ ਆ ਵੀ ਪਿਛਲੇ 15 ਸਾਲ ਤੋਂ ਬਣੀ ਨਹੀਂ ਸੀ। ਜਦੋਂ ਮੈਂ ਇਲੈਕਸ਼ਨ ਲੜ ਰਿਹਾ ਸੀ ਤੇ ਮੈਂ ਕਿਹਾ ਵੀ ਸਭ ਤੋਂ ਪਹਿਲਾਂ ਇਹ ਬਣਾਊਂਗਾ। ਲੋਕਾਂ ਨੇ ਸ਼ਰਤਾਂ ਲਾਈਆਂ ਸੀ ਵੀ ਇਹ ਸਭ ਝੂਠ ਆ, ਇਹਨਾਂ ਤੋਂ ਵੀ ਨਹੀਂ ਬਣਨੀ ਹੈਗੀ।
ਲੇਕਿਨ ਪ੍ਰਮਾਤਮਾ ਨੇ ਸਾਨੂੰ ਬੜੀ ਸਾਡੇ ਤੇ ਕਿਰਪਾ ਕੀਤੀ, ਅਸੀਂ ਬਕਾਇਦਾ ਤੌਰ ਤੇ ਉਹ ਆਪਣੇ ਵਾਅਦੇ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਔਰ ਉਹ ਜਿਹੜੀ ਉਹਨਾਂ ਨੂੰ ਫਿਰਨੀ ਸੀ ਉਹ ਬਣਾ ਕੇ ਦਿੱਤੀ, ਉਹ ਵੀ ਕੰਧ ਤੋਂ ਲੈ ਕੇ ਕੰਧ ਤੱਕ, ਨਾਲ ਪਾਣੀ ਦੀਆਂ ਪਾਈਪਾਂ ਵੀ ਪਵਾ ਕੇ ਦਿੱਤੀਆਂ ਤਾਂ ਕਿ ਮੁੜ ਕੇ ਪਾਣੀ ਵੀ ਨਾ ਉੱਥੇ ਖੜ ਸਕੇ ਤੇ ਟੁੱਟ ਵੀ ਨਾ ਸਕੇ। ਇੱਕ ਸਿੱਕੇਬੰਦ ਚੀਜ਼ ਹੈ ਜਿਹੜੀ ਬਣਾ ਕੇ ਦਿੱਤੀ। ਐਦਾਂ ਹੀ ਲਗਾਤਾਰ ਸਾਰੇ ਪੰਜਾਬ ਦੇ ਵਿੱਚ ਹੀ, ਸਾਡੇ ਹਲਕੇ ਵਿੱਚ ਤਾਂ ਹੈ ਹੀ ਆ, ਪੂਰੇ ਪੰਜਾਬ ਦੇ ਵਿੱਚ ਜਿਹੜੀ ਆ ਉਹ ਤਰੱਕੀ ਆ ਜਿਹੜੀ ਆ, ਉਹ ਡਿਵੈਲਪਮੈਂਟ ਆ ਜਿਹੜੀ ਆ ਕੀਤੀ ਜਾ ਰਹੀ ਹੈ। ਤੁਸੀਂ ਦੇਖਿਆ ਹੋਊਗਾ ਬਈ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਬਣੇ ਨੇ ਭਗਵੰਤ ਸਿੰਘ ਮਾਨ ਜੀ, ਲਗਾਤਾਰ ਲੋਕਾਂ ਦੇ ਵਿੱਚ ਹਰ ਇੱਕ ਬੰਦਾ ਆਮ ਆਦਮੀ ਪਾਰਟੀ ਦਾ, ਭਾਵੇਂ ਕੋਈ ਛੋਟਾ ਵਰਕਰ ਆ, ਭਾਵੇਂ ਕੋਈ ਵੱਡਾ ਵਰਕਰ, ਭਾਵੇਂ ਕੋਈ ਮਿਨਿਸਟਰ ਆ, ਭਾਵੇਂ ਕੋਈ MLA ਆ, ਹਰ ਇੱਕ ਬੰਦਾ ਜਿਹੜਾ ਉਹ ਲੋਕਾਂ 'ਚ ਵਿਚਰ ਰਿਹਾ, ਜਾ ਰਿਹਾ ਤੇ ਲੋਕਾਂ ਦੀਆਂ ਦੁੱਖ ਤਕਲੀਫਾਂ ਨੇ ਜਿਹੜੀਆਂ ਉਹ ਸੁਣ ਰਿਹਾ ਤੇ ਜਿੰਨੀ ਕੁ ਉਹਦੀ ਤਾਕਤ ਆ, ਜਿੰਨੀ ਕੁ ਉਹ ਕਰ ਸਕਦਾ ਤੇ ਉਹ ਕੋਸ਼ਿਸ਼ ਦੇ ਨਾਲ ਉਹ ਦੁੱਖ ਤਕਲੀਫਾਂ ਨੂੰ ਦੂਰ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਲਗਾਤਾਰ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਔਰ ਤੁਸੀਂ ਇਹ ਗੱਲ ਦੇਖ ਰਹੇ ਹੋ ਬਈ ਲਗਾਤਾਰ ਜਿਹੜੀ ਤਰੱਕੀ ਦੇ ਨਾਲ ਨਾਲ ਤੁਹਾਡੀ ਸਿਹਤ ਦਾ ਵੀ ਧਿਆਨ ਰੱਖਿਆ ਜਾ ਰਿਹਾ, ਤੁਹਾਡੇ ਬੱਚਿਆਂ ਦੀ ਪੜ੍ਹਾਈ ਦਾ ਵੀ ਧਿਆਨ ਰੱਖਿਆ ਜਾ ਰਿਹਾ। ਖਾਸ ਕਰਕੇ ਕਲੋਨੀ ਨਿਵਾਸੀਆਂ ਨੂੰ ਇਹ ਪਤਾ ਚੱਲ ਰਿਹਾ ਹੋਊਗਾ ਵੀ ਤੁਹਾਡੇ ਬੱਚੇ ਨੇ ਹੁਣ ਜਿਹੜੇ ਪੜ੍ਹਨ ਜਾਂਦੇ ਨੇ ਉਹ ਕਿੱਦਾਂ ਦੇ ਸਕੂਲਾਂ ਵਿੱਚ ਜਾਂਦੇ ਨੇ, ਕਿੱਦਾਂ ਦੇ ਸਕੂਲਾਂ 'ਚ ਬੈਠਦੇ ਨੇ, ਜਿੱਥੇ ਕੋਈ ਡੈਸਕ ਨਹੀਂ ਸੀ ਹੁੰਦਾ, ਬੈਠਣ ਨੂੰ ਜਗ੍ਹਾ ਨਹੀਂ ਸੀ ਹੁੰਦੀ, ਈਵਨ ਹੇਠ ਥੱਲੇ ਟਾਟ ਵੀ ਨਹੀਂ ਸੀ ਹੁੰਦੇ। ਹੁਣ ਹਰ ਸਕੂਲਾਂ ਦੇ ਵਿੱਚ ਬਕਾਇਦਾ ਤੌਰ ਤੇ ਡੈਸਕ ਨੇ, ਬੱਚੇ ਡੈਸਕਾਂ ਤੇ ਬੈਠਦੇ ਨੇ ਔਰ ਨਾਲ ਹੀ ਸਾਰੇ ਸਕੂਲਾਂ ਦੀ ਚਾਰ ਦੀਵਾਰੀ ਵੀ ਬਣ ਚੁੱਕੀ ਆ ਤੇ ਲਗਾਤਾਰ ਅਸੀਂ ਸਕੂਲਾਂ ਦੇ ਉਦਘਾਟਨ ਵੀ ਕਰ ਰਹੇ ਹਾਂ। ਤੁਸੀਂ ਦੇਖਿਆ ਵੀ ਹੋਊਗਾ, ਸੋਸ਼ਲ ਮੀਡੀਆ 'ਚ ਵੀ ਦੇਖਿਆ ਹੋਊਗਾ, ਟੀਵੀ ਤੇ ਵੀ ਦੇਖਿਆ ਹੋਊਗਾ, ਲਗਾਤਾਰ ਲੱਗੇ ਹੋਏ ਆ। ਔਰ ਜਿੱਥੋਂ ਤੱਕ ਤੁਹਾਡੀ ਸਿਹਤ ਦਾ ਸਵਾਲ ਆ, ਤੁਹਾਨੂੰ ਸਭ ਨੂੰ ਪਤਾ ਹੋਊਗਾ ਬਈ ਬਲੌਂਗੀ ਦੇ ਵਿੱਚ ਬਕਾਇਦਾ ਤੌਰ ਤੇ ਮੁਹੱਲਾ ਕਲੀਨਿਕ ਖੋਲ੍ਹਿਆ ਹੈ। 881 ਮੁਹੱਲਾ ਕਲੀਨਿਕ ਪੂਰੇ ਪੰਜਾਬ 'ਚ ਖੁੱਲ੍ਹੇ ਨੇ, 7 ਸਾਡੇ ਹਲਕੇ ਵਿੱਚ ਖੁੱਲ੍ਹੇ ਨੇ, ਉਹਦੇ ਵਿੱਚੋਂ ਇੱਕ ਜਿਹੜਾ ਹੈ ਉਹ ਬਲੌਂਗੀ ਦੇ ਵਿੱਚ ਖੁੱਲ੍ਹਿਆ। ਤੇ ਤੁਸੀਂ ਇਸ ਗੱਲ ਦਾ ਯਕੀਨ ਕਰ ਲਿਆ ਹੋਊਗਾ ਵੀ ਬਕਾਇਦਾ ਤੌਰ ਤੇ ਜੋ ਅਸੀਂ ਕਿਹਾ ਸੀ ਉਹੀ ਕੀਤਾ ਤੇ ਉੱਥੇ ਦਵਾਈ ਵੀ ਫ੍ਰੀ ਮਿਲਦੀ ਆ ਔਰ ਨਾਲ ਟੈਸਟ ਵੀ ਹੁੰਦੇ ਨੇ ਔਰ 3 ਕਰੋੜ ਦੇ ਕਰੀਬ ਲੋਕ ਹੁਣ ਤੱਕ ਉੱਥੇ ਇਲਾਜ ਕਰਾ ਚੁੱਕੇ ਨੇ ਪੂਰੇ ਪੰਜਾਬ ਦੇ ਵਿੱਚ ਤੇ ਉਹਦਾ ਫਾਇਦਾ ਜਿਹੜਾ ਉਹ ਲੈ ਚੁੱਕੇ ਨੇ। ਤੇ ਨਾਲ ਹੀ ਪਿਛਲੇ ਸਮੇਂ ਸਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਨਾਉਂਸਮੈਂਟ ਕੀਤੀ ਆ ਵੀ 10 ਲੱਖ ਰੁਪਏ ਦਾ ਇਲਾਜ ਫ੍ਰੀ ਹੋਣਾ, ਬੀਮਾ ਕੀਤਾ, 10 ਲੱਖ ਰੁਪਏ ਦਾ ਇਲਾਜ ਆ ਜਿਹੜਾ ਕਿਸੇ ਵੀ ਬੰਦਾ ਕੋਈ ਬਿਮਾਰ ਹੋ ਜਾਵੇ, ਕੋਈ ਹਸਪੀਟਲ ਚਲੇ ਜਾਵੇ, ਕਿਸੇ ਨੂੰ ਕੋਈ ਮੁਸ਼ਕਲ ਆ ਜਾਵੇ, ਉਹਦਾ 10 ਲੱਖ ਰੁਪਏ ਦਾ ਇਲਾਜ ਆ ਜਿਹੜਾ ਉਹ ਸਰਕਾਰ ਵੱਲੋਂ ਫ੍ਰੀ ਕੀਤਾ ਜਾਊਗਾ। ਕੋਈ ਕਾਰਡ ਨਹੀਂ ਪੀਲਾ, ਕੋਈ ਨੀਲਾ ਕਾਰਡ ਨਹੀਂ, ਕੋਈ ਹੋਰ ਕਿਸੇ ਕਿਸਮ ਦੇ ਰੰਗਦਾਰ ਕਾਰਡ ਨਹੀਂ ਹੈਗੇ, ਨਾ ਜਾਤ ਨਾ ਪਾਤ ਨਾ ਧਰਮ ਤੋਂ ਉੱਤੇ ਉੱਠ ਕੇ ਸਾਰਿਆਂ ਨੂੰ ਜਿਨ੍ਹਾਂ ਨੂੰ ਵੀ ਕੋਈ ਜ਼ਰੂਰਤ ਹੋਊਗੀ ਤਾਂ ਉਹਨਾਂ ਨੂੰ ਉੱਥੇ ਪੈਸੇ, ਦਵਾਈਆਂ ਤੇ ਇਲਾਜ ਆ ਜਿਹੜਾ ਮੁਹੱਈਆ ਕਰਾਇਆ ਜਾਊਗਾ। ਤੇ ਇਹ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ ਹੈ। ਤੁਸੀਂ ਇੱਥੇ ਰਹਿੰਦੇ ਹੋ, ਤੁਹਾਡੀਆਂ ਬੜੀ ਸ਼ਿਕਾਇਤਾਂ ਸੀ ਬਈ ਇੱਥੇ ਨਸ਼ਾ ਵੀ ਬਹੁਤ ਆ। ਤੁਹਾਨੂੰ ਹੁਣ ਪਤਾ ਲੱਗ ਰਿਹਾ ਹੋਣਾ ਰੋਜ਼ਾਨਾ ਹੀ। ਕੱਲ੍ਹ ਵੀ ਇੱਕ ਤਾਜ਼ਾ ਮਕਾਨ ਆ ਜਿਹੜਾ ਢਾਇਆ ਹੈ ਤੇ ਜਿਹੜੇ ਨਸ਼ਾ ਵੇਚਦੇ ਨੇ, ਨਸ਼ਾ ਸਪਲਾਈ ਕਰਦੇ ਨੇ, ਉਹਨਾਂ ਤੇ ਨਜ਼ਰ ਰੱਖੀ ਜਾ ਰਹੀ ਹੈ ਤੇ ਸੈਂਕੜੇ ਪਰਚੇ ਦਰਜ ਹੋ ਚੁੱਕੇ ਨੇ। ਸੈਂਕੜੇ ਜਾਂ 3 ਮਹੀਨੇ ਦੇ ਵਿੱਚ ਵਿੱਚ ਜਿਹੜੇ ਲੋਕ ਨੇ ਫੜ ਕੇ ਅੰਦਰ ਕੀਤੇ ਗਏ ਔਰ ਨਾਲ ਹੀ ਮੇਰਾ ਖਿਆਲ ਆ 60-70 ਜਿਹੜੇ ਬੰਦਿਆਂ ਨੇ, ਜਿਨ੍ਹਾਂ ਲੋਕਾਂ ਨੇ ਇਹ ਡਰੱਗ ਵੇਚ ਕੇ, ਇਹ ਨਸ਼ੇ ਦਾ ਧੰਦਾ ਵੇਚ ਕੇ ਕਰਕੇ ਤੇ ਨਸ਼ੇ ਦਾ ਧੰਦੇ ਕਰਕੇ ਲੋਕਾਂ ਦੀਆਂ ਜਾਨਾਂ ਲੈ ਕੇ ਜਿਨ੍ਹਾਂ ਨੇ ਆਪਣੀ ਪ੍ਰਾਪਰਟੀ ਬਣਾਈ, ਘਰ ਬਣਾਏ, ਮਹਿਲ ਬਣਾਏ, ਉਹ ਤੋੜ ਦਿੱਤੇ ਗਏ ਨੇ 70 ਦੇ ਕਰੀਬ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਕੱਲ੍ਹ ਵੀ ਇੱਕ ਤੋੜਿਆ, ਪੀਲਾ ਪੰਜਾ ਘੁੰਮਿਆ। ਹੌਲੀ ਹੌਲੀ ਕਰਕੇ ਸਾਰਿਆਂ ਨੂੰ ਜਕੜ 'ਚ ਲਿਆ ਜਾ ਰਿਹਾ ਤੇ ਨਸ਼ਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਵੀ ਪੰਜਾਬ ਦੇ ਵਿੱਚ ਖਤਮ ਹੋਇਆ, ਸਮਝੋ 70% ਦੇ ਕਰੀਬ ਨਸ਼ੇ ਤੇ ਕਾਬੂ ਪਾ ਲਿਆ ਗਿਆ। ਔਰ ਜਿਹੜੇ ਬੱਚੇ ਸਾਡੇ ਲੱਗੇ ਹੋਏ ਸੀ ਨਸ਼ੇ ਤੇ, ਕਿਉਂਕਿ ਹੁਣ ਸਪਲਾਈ ਲਾਈਨ ਟੁੱਟ ਗਈ ਹੈ ਤੇ ਟੁੱਟ ਜਾਣੀ ਹੈ ਰਹਿੰਦੀ ਖੂੰਹਦੀ, ਤੇ ਉਹ ਜਿਹੜੇ ਬੱਚਿਆਂ ਨੂੰ ਅਸੀਂ ਨਸ਼ਾ ਛਡਾਉਣ ਵਾਸਤੇ ਨਸ਼ਾ ਛਡਾਊ ਕੇਂਦਰ ਵੀ ਸਰਕਾਰ ਵੱਲੋਂ ਬਣਾਏ ਗਏ ਤੇ ਉਹਦੇ ਵਿੱਚ 4000 ਬਿਸਤਰੇ ਜਿਹੜਾ, 4000 ਬੈੱਡ ਆ ਜਿਹੜੇ ਪੰਜਾਬ ਦੇ ਵਿੱਚ ਨਵੇਂ ਲਾਏ ਗਏ ਨੇ। ਤੇ ਮੁਹਾਲੀ ਦੇ ਵਿੱਚ ਹੀ 66 ਸੈਕਟਰ ਦੇ ਵਿੱਚ ਜਿਹੜਾ ਨਸ਼ਾ ਛਡਾਊ ਕੇਂਦਰ ਸੀ, ਉਹਦੇ ਵਿੱਚ 50 ਬੈੱਡ ਲੱਗੇ ਹੋਏ ਸੀ। ਇਹ ਬੈਠੇ ਨੇ ਉੱਥੇ ਦੇ ਮਿਊਨਿਸਪਲ ਕੌਂਸਲਰ ਅਰੁਣ ਗੋਇਲ ਜੀ। 50 ਬੈੱਡ ਸੀ ਤੇ ਹੁਣ 60 ਤੋਂ 100 ਬੈੱਡ ਦਾ ਜਿਹੜਾ ਹਸਪੀਟਲ ਆ, ਉਹ ਬਣ ਚੁੱਕਿਆ ਔਰ ਪੂਰਾ ਭਰਿਆ ਪਿਆ ਉਹ ਇਸ ਵਕਤ, ਮਤਲਬ ਕਿਉਂਕਿ ਨਸ਼ੇ ਦੀ ਲਾਈਨ ਤੋੜ ਦਿੱਤੀ ਹੈ। ਪਹਿਲਾਂ ਉੱਥੇ ਦੋ ਹੁੰਦੇ ਸੀ ਜਾਂ ਤਿੰਨ ਪੇਸ਼ੈਂਟ ਹੁੰਦੇ ਸੀ ਤੇ ਹੁਣ ਉਹ ਉੱਥੇ ਜਗ੍ਹਾ ਨਹੀਂ ਮਿਲ ਰਹੀ, ਕਿਉਂਕਿ ਜਗ੍ਹਾ ਇਸ ਕਰਕੇ ਨਹੀਂ ਮਿਲ ਰਹੀ ਵੀ ਨਸ਼ੇ ਦੀ ਲਾਈਨ ਟੁੱਟ ਗਈ ਹੈ ਤੇ ਨਸ਼ਾ ਮਿਲ ਨਹੀਂ ਰਿਹਾ। ਤੇ ਨਸ਼ੇ ਨੂੰ ਛੱਡਣ ਵਾਸਤੇ ਹੁਣ ਬੱਚੇ ਆਪਣੇ ਆਪ ਆ ਰਹੇ ਨੇ।